ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਲਓ ਜੀ, ਅੱਜ ਦੀ ਆਪਾਂ ਵੀਡੀਓ ਸਟਾਰਟ ਕਰ ਰਹੇ ਹਾਂ। ਦਿਨ ਹੈਗਾ ਅੱਜ ਸ਼ਨੀਵਾਰ ਦਾ। ਟਾਈਮ ਇੱਥੇ ਸਵੇਰ ਦੇ ਸਾਢੇ ਕੁ ਪੰਜ ਵੱਜ ਗਏ ਆ। ਤੇ ਉੱਠੀ ਤਾਂ ਮੈਂ ਚਾਰ ਵਜੇ ਦੀ ਹੋਈ ਹਾਂ। ਚਾਰ ਵਜੇ ਉੱਠ ਕੇ ਮੈਂ ਤੇ ਮੰਮੀ ਨੇ ਚਾਹ ਪੀ ਲਈ ਸੀਗੀ ਤੇ ਬੱਚਿਆਂ ਨੂੰ ਹੁਣ ਉਠਾਉਣਾ, ਗੁਰਲੀਨ ਨੇ ਸਕੂਲ ਜਾਣਾ ਵਾ ਤੇ ਅਨਮੋਲ ਅੱਜ ਘਰੇ ਆ, ਉਹਨੂੰ ਛੁੱਟੀ ਅੱਜ। ਅਨਮੋਲ ਨੂੰ ਤਿੰਨ ਛੁੱਟੀਆਂ ਵਾ ਅੱਜ, ਸ਼ਨੀਵਾਰ ਦੀ, ਐਤਵਾਰ, ਸੋਮਵਾਰ ਦੀ। ਉਹ ਤਿੰਨ ਦਿਨ ਘਰੇ ਆ। ਗੁਰਲੀਨ ਨੇ ਅੱਜ ਜਾਣਾ ਵਾ, ਬਾਕੀ ਤਾਂ ਗੁਰਲੀਨ ਦੀ ਵੀ ਛੁੱਟੀ ਆ। ਉੱਠ ਕੇ ਮੈਂ ਥੋੜਾ ਜਿਹਾ ਵਰਕਆਊਟ ਕੀਤਾ। ਵਰਕਆਊਟ ਕਰਨ ਤੋਂ ਬਾਅਦ ਅਨਮੋਲ ਆ ਗਿਆ, ਕਹਿੰਦਾ ਮੰਮੀ ਮੇਰੇ ਨਾਲ ਪਵੋ, ਤੁਸੀਂ ਤਾਂ ਦੋ ਵਜੇ ਹੀ ਉੱਠੇ ਫਿਰਦੇ ਆ। ਮੈਂ ਕਿਹਾ ਪੁੱਤ ਸਾਢੇ ਚਾਰ ਵਜੇ ਆ। ਤੇ ਕਹਿੰਦਾ ਨਹੀਂ, ਮੇਰੇ ਨਾਲ ਆ ਕੇ ਪਾਓ। ਤੇ ਬਸ ਪੰਦਰਾਂ ਵੀਹ ਮਿੰਟ ਉਹਦੇ ਨਾਲ ਪਈ। ਮੈਨੂੰ ਐ ਸੀ ਮੈਂ ਪਹਿਲਾਂ ਵਿਹੜਾ ਥੋੜਾ ਸੁੰਬਰ ਲੂੰਗੀ, ਪਰ ਉਹਨੇ ਕਰਨ ਨਹੀਂ ਦਿੱਤਾ ਹੈਗਾ। ਤੇ ਹੁਣ ਮੈਂ ਲੱਗਦੀ ਹਾਂ। ਕੱਲ ਹਨੇਰੀ ਬਹੁਤ ਆਈ ਸੀ, ਮਿੱਟੀ ਘੱਟਾ ਬਹੁਤ ਚੀਜ਼ਾਂ ਤੇ ਹੋਇਆ ਪਿਆ ਵਾ। ਅੱਜ ਦੇਖੋ ਕਿੰਨੀ ਕੁ ਸਫਾਈ ਹੁੰਦੀ ਹੈ, ਦੋ ਦਿਨ ਲੱਗ ਜਾਂਦੇ ਆ ਹਨਾ ਨਿੱਕੀ ਨਿੱਕੀ ਸਫਾਈ ਕਰਨ ਨੂੰ। ਹਰੇਕ ਚੀਜ਼ ਤੇ ਮਿੱਟੀ ਹੁੰਦੀ ਆ, ਆਏਂ ਆ ਵੀ ਚਲੋ ਝਾੜਨੀ ਤਾਂ ਹਰੇਕ ਚੀਜ਼ ਪੈਂਦੀ ਆ ਨਾ। ਤੇ ਦੇਖੋ ਅੱਜ ਕਿੰਨੀ ਕੁ ਸਫਾਈ ਹੁੰਦੀ ਆ। ਤੇ ਥੋੜੇ ਗੱਡੀ ਦੇ ਮੈਟ ਉੱਥੇ ਰੱਖ ਕੇ ਸੀ, ਉਹ ਧੋਣ ਵਾਲੇ ਪਏ ਆ। ਕਾਫੀ ਸਮਾਨ ਜਿਹਾ ਉੱਥੇ ਕੱਢ ਕੇ ਰੱਖ ਕੇ ਸੀ ਜੋ ਧੋਣਾ ਧਾਣਾ ਵਾ, ਜਿਵੇਂ ਕਿ ਆਪਣਾ ਕਾਰਪੇਟ ਉਹ ਉੱਥੇ ਪਿਆ ਵਾ, ਉਹ ਵੀ ਧੋਣਾ ਸੀ। ਮੈਂ ਕਿਹਾ ਚਲੋ ਹੁਣ ਉਹ ਧੁੱਪਾਂ 'ਚ ਹੀ ਧੋਊਂ, ਕਾਫੀ ਵੱਡਾ ਵਾ, ਉਹ ਧੋਤਾ ਨਹੀਂ ਜਾਂਦਾ। ਤੇ ਗੱਡੀ ਦੇ ਜਿਹੜੇ ਮੈਟ ਜਿਹੇ ਸੀ ਉਹ ਮੈਂ ਉੱਥੇ ਰੱਖ ਕੇ ਆਈ ਸੀ, ਉਹ ਵੀ ਧੋਣ ਵਾਲੇ ਸੀ। ਬਾਥਰੂਮ ਵਾਲੇ ਮੈਟ ਉਹ ਵੀ ਧੋਣ ਵਾਲੇ ਸੀ, ਉਹ ਮੈਂ ਇਕੱਠੇ ਕਰਕੇ ਕੱਲ ਸ਼ਾਮ ਨੂੰ ਰੱਖੇ ਸੀਗੀ। ਤੇ ਹੁਣ ਦੇਖਦੀ ਹਾਂ ਟੂਟੀ ਆਈ ਤੇ ਉਹ ਧੋ ਕੇ ਆਉਣੇ ਆ। ਤੇ ਵਿਹੜਾ ਸੁੰਬਰਨਾ ਅੱਜ ਕਾਫੀ ਗੰਦਾ ਹੋਇਆ ਪਿਆ। ਕੱਲ ਪੱਠੇ ਪੁੱਠੇ ਜੇ ਨਾ ਕਾਫੀ ਇੱਧਰ ਨੂੰ ਆ ਗਏ, ਪੱਤੇ ਪੁੱਤੇ ਜੇ। ਤੇ ਹੁਣ ਪਹਿਲਾਂ ਗੁਰਲੀਨ ਨੂੰ ਸਕੂਲ ਤੋਰਨਾ ਵਾ, ਉਹਦੀ ਤਿਆਰੀ ਕਰਨੀ ਆ। ਚਾਹ ਮੈਂ ਬੱਚਿਆਂ ਲਈ ਬਣਾਈ ਜਾਂਦੀ ਆ। ਚਾਹ ਗੁੜ ਵਾਲੀ ਬਣਾਈ ਆ, ਟੇਸਟੀ ਬਣਦੀ ਆ ਨਾ ਗੁੜ ਵਾਲੀ। ਤੇ ਗੁਰਲੀਨ ਨੂੰ ਸਕੂਲ ਨੂੰ ਅੱਜ ਮੇਰਾ ਇਰਾਦਾ ਚਿੱਲੇ ਬਣਾਦਾ, ਵੇਸਣ ਤੇ ਬਾਜਰੇ ਦੇ ਆਟੇ ਦੇ ਚਿੱਲੇ ਉਹ ਬਣਾਉਂਗੀ। ਤੇ ਹਜੇ ਉਹਦੀ ਮੈਂ ਰਾਤ ਵਰਦੀ ਵੀ ਨਹੀਂ ਪ੍ਰੈਸ ਕੀਤੀ, ਉਹਨੇ ਵਾਈਟ ਵਰਦੀ ਪਾ ਕੇ ਜਾਣੀ ਸੀਗੀ, ਉਹ ਹੁਣ ਮੈਂ ਪ੍ਰੈਸ ਕਰਨੀ ਹੈ। ਚਾਹ ਬਣਾ ਕੇ ਉਹਨੂੰ ਉਠਾ ਕੇ ਤੇ ਫਿਰ ਮੈਂ ਵਰਦੀ ਪ੍ਰੈਸ ਕਰਕੇ ਫਿਰ ਰਸੋਈ ਚ ਆਉਂਦੀ ਹਾਂ। ਤੇ ਫਿਰ ਆਪਾਂ ਕਰਦੇ ਹਾਂ ਹੋਰ ਕੰਮ ਧੰਦੇ ਜਿਹੜੇ, ਕੰਮ ਤਾਂ ਮੁੱਕ ਮੁੱਕਣੇ ਹੀ ਨਹੀਂ ਹੈਗੇ।
ਕੱਲ ਹਵਾ ਵਗਦੀ ਜ਼ਿਆਦਾ ਕਰਕੇ ਨਾ ਚੰਗੀ ਤਰ੍ਹਾਂ ਸਫਾਈ ਵੀ ਨਹੀਂ ਹੋਈ ਹਨੇਰੀ ਸੀ। ਤਕਰੀਬਨ ਆਥਣੇ ਜੇ ਹਟੀ ਹੈ, ਨਹੀਂ ਤਾਂ ਸਾਰੀ ਦਿਹਾੜੀ ਹਵਾ ਬਹੁਤ ਚੱਲਦੀ ਰਹੀ ਹੈ। ਤੇ ਉਹਦੇ ਨਾਲ ਨਾ ਪੱਠੇ ਪੁੱਠੇ ਜੇ ਸਾਰੇ ਅੰਦਰ ਨੂੰ ਆਈ ਜਾਂਦੇ, ਮਿੱਟੀ ਘੱਟਾ ਜੇ। ਤੇ ਕੱਲ ਮੈਂ ਚੰਗੀ ਤਰ੍ਹਾਂ ਫਿਰ ਸਫਾਈ ਕੀਤੀ ਨਹੀਂ ਹੈਗੀ, ਝਾੜੂ ਤਾਂ ਲਾਇਆ ਸੀ, ਪੋਚਾ ਨਹੀਂ ਲਾਇਆ ਸੀਗਾ। ਤੇ ਅੱਜ ਥੋੜ੍ਹੇ ਜਿਹੇ ਮੈਂ ਚੰਗੀ ਤਰ੍ਹਾਂ ਕਰੂੰਗੀ ਜਿੰਨੀ ਕੁ ਹੁੰਦੀ ਹੈ। ਦੇਖੋ, ਇੱਕ ਅਨਮੋਲ ਨੇ ਮੇਰਾ ਟਾਈਮ ਖਰਾਬ ਕਰਤਾ, ਨਹੀਂ ਤਾਂ ਹੁਣ ਕਦੋਂ ਦੇ ਉੱਠ ਖੜਨਾ ਸੀਗਾ, ਕਦੋਂ ਕਿੰਨਾ ਕੰਮ ਨਿਬੜ ਜਾਣਾ ਸੀਗਾ। ਉਹਨੇ ਪਾ ਲਿਆ, ਕਹਿੰਦਾ ਮੰਮਾ ਮੇਰੇ ਨਾਲ ਪਾਓ, ਦੋ ਵੱਜ ਗਏ, ਕਹਿੰਦਾ ਤੁਸੀਂ ਦੋ ਵਜੇ ਉੱਠੇ ਪਏ ਹੋਏ ਹੋ। ਲਓ ਜੀ, ਆਪਾਂ ਗੁਰਲੀਨ ਦੀ ਚਾਹ ਠੰਡੀ ਕਰ ਦਿੰਦੇ ਹਾਂ ਤੇ ਮੈਂ ਉਹਦੀ ਵਰਦੀ ਪ੍ਰੈਸ ਕਰ ਆਵਾਂ।
ਲਓ ਜੀ, ਆਪਾਂ ਚਾਹ ਬਣਾ ਕੇ ਆ ਗਈ ਸੀ ਤੇ ਗੁਰਲੀਨ ਨੂੰ ਮੈਂ ਉਠਾਤਾ ਸੀ। ਉਹਨੂੰ ਮੈਂ ਕਿਹਾ ਤੂੰ ਨਹਾਇਆ ਤੇ ਮੈਂ ਵਰਦੀ ਪ੍ਰੈਸ ਕਰ ਦਿੰਦੀ। ਉਹ ਬਾਥਰੂਮ ਚਲੀ ਗਈ ਸੀਗੀ ਤੇ ਨਹਾਉਣ, ਤੇ ਮੈਂ ਉਹਦੀ ਵਰਦੀ ਪ੍ਰੈਸ ਕਰਨ ਲੱਗ ਗਈ ਸੀ ਤੇ ਅਨਮੋਲ ਸੁੱਤਾ ਪਿਆ ਸੀਗਾ। ਅੱਜ ਇਹਨੂੰ ਛੁੱਟੀ ਸੀ, ਇਹਨੂੰ ਦੋ ਤਿੰਨ ਛੁੱਟੀਆਂ ਵਾ, ਸ਼ਨੀਵਾਰ, ਸੰਡੇ ਤੇ ਮੰਡੇ। ਤੇ ਉਦੋਂ ਬਾਅਦ ਆਪਾਂ ਬਾਹਰਲਾ ਵਿਊ ਦੇਖਦੇ ਹਾਂ। ਛੇ ਵੱਜ ਗਏ ਸੀ, ਦਿਨ ਦੇਖੋ ਕਿੱਡਾ ਚੜ੍ਹਿਆ ਹੋਇਆ ਵਾ, ਹਨਾ। ਤੇ ਹੁਣ ਸਾਢੇ ਕੁ ਪੰਜ, ਸਵਾ ਕੁ ਪੰਜ ਦਿਨ ਚੜ੍ਹ ਜਾਂਦਾ ਵਾ। ਉਹ ਤੋਂ ਬਾਅਦ ਆ ਗਏ ਸੀ ਆਪਾਂ ਰਸੋਈ 'ਚ। ਅੱਜ ਬਣਾਉਣੇ ਸੀ ਗੁਰਲੀਨ ਨੂੰ ਸਕੂਲੀ ਚਿੱਲੇ।
ਬਣਾਉਣੇ ਸੀ ਚਿੱਲੇ। ਚਿੱਲਿਆਂ ਲਈ ਮੈਂ ਲੈ ਲਿਆ ਸੀ ਨਿੱਕੇ ਨਿੱਕੇ ਦੋ ਪਿਆਜ਼ ਲੈ ਲਏ ਸੀਗੇ ਤੇ ਇੱਕ ਆਪਣਾ ਆਹ ਸ਼ਿਮਲਾ ਮਿਰਚ ਤੇ ਇੱਕ ਟਮਾਟਰ। ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲੂੰਗੀ। ਰੋਟੀ ਉਹ ਕਹਿੰਦੀ ਮੈਂ ਲੈ ਕੇ ਨਹੀਂ ਜਾਣਾ ਮੰਮਾ, ਅੱਜ ਕੁਛ ਹੋਰ ਬਣਾ ਦਿਓ। ਫਿਰ ਮੈਂ ਕਿਹਾ ਚਲੋ ਮੈਂ ਚਿੱਲੇ ਹੀ ਬਣਾ ਦਿੰਦੀ ਹਾਂ। ਲਓ ਜੀ, ਆਪਾਂ ਅਦਰਕ, ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼ ਕੱਟ ਲਿਆ ਸੀਗਾ ਤੇ ਇਹਦੇ ਵਿੱਚ ਮੈਂ ਲਿਆ ਥੋੜ੍ਹਾ ਜਿਹਾ ਬਾਜਰੇ ਦਾ ਆਟਾ ਤੇ ਬੇਸਣ ਲਿਆ ਸੀਗਾ ਤੇ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਆਪਣੇ ਜੋ ਮਸਾਲੇ ਹੁੰਦੇ ਆ, ਜਿਵੇਂ ਕਾਲੀ ਮਿਰਚ ਤੇ ਜੀਰਾ ਭੁੰਨਿਆ ਹੋਇਆ, ਕਿਉਂਕਿ ਮੈਥੋਂ ਨਾ ਇੱਕ ਦਿਨ ਮਿਕਸ ਹੋ ਗਿਆ ਸੀਗਾ ਭੁਲੇਖੇ ਨਾਲ, ਇੱਕ ਇੱਕ ਡੱਬੀ 'ਚ ਹੀ ਪੈ ਗਿਆ ਸਾਰਾ ਕੁਛ ਹੀ। ਭੁੰਨਿਆ ਹੋਇਆ ਜੀਰਾ ਪਾਊਡਰ ਸੀ, ਉਹਦੇ ਵਿੱਚ ਹੀ ਕਾਲੀ ਮਿਰਚ ਪਾਤੀ, ਉਹ ਫਿਰ ਮੈਂ ਤਾਂ ਕਰਕੇ ਮਿਕਸ ਇੱਦਾਂ ਕਰ ਲੈਂਦੀ ਹਾਂ। ਤੇ ਨਮਕ ਪਾਤਾ ਸੀਗਾ, ਜੀਰਾ ਪਾ ਲਿਆ ਸੀ ਤੇ ਲਾਲ ਮਿਰਚ ਪਾਤੀ ਸੀਗੀ, ਥੋੜ੍ਹਾ ਜਿਹਾ ਕਾਲਾ ਨਮਕ ਪਾਤਾ ਸੀ, ਇਹਦਾ ਟੇਸਟ ਜਿਹਾ ਅਲੱਗ ਆ ਜਾਂਦਾ ਹੈ ਨਾ। ਤੇ ਲਓ ਜੀ, ਆਪਾਂ ਇਹਨੂੰ ਮਿਕਸ ਕਰਕੇ ਤੇ ਵਿੱਚ ਆਪਾਂ ਇਹਦੇ ਸਬਜ਼ੀਆਂ ਪਾ ਦਾਂਗੇ। ਤੇ ਅਨਮੋਲ ਤਾਂ ਇਹ ਖਾਂਦਾ ਨਹੀਂ ਹੈਗਾ ਤੇ ਗੁਰਲੀਨ ਲਈ ਵੀ ਬਣਾਉਣੇ ਆ ਤੇ ਇਸ ਤੋਂ ਬਾਅਦ ਵਿੱਚ ਰੋਟੀ ਬਣਾਵਾਂਗੇ। ਤੇ ਇਹਦੇ ਲਈ ਮੈਂ ਇਹਨੂੰ ਦੋ ਤਿੰਨ ਚਿੱਲੇ ਬਣ ਗਏ ਸੀਗੇ ਸਕੂਲ ਲਈ, ਇੱਕ ਉਹ ਘਰੇ ਖਾ ਗਈ ਤੇ ਦੋ ਸਕੂਲ ਲੈ ਗਈ ਸੀਗੀ। ਬਾਜਰੇ ਦਾ ਆਟਾ ਪਾ ਕੇ ਬਹੁਤ ਵਧੀਆ ਬਣਦਾ ਵਾ। ਕਦੇ ਸੂਜੀ ਦੇ ਬਣਾ ਦਈਦੇ ਹਨਾ ਚਿੱਲੇ, ਆਪਸ਼ਨ ਤਾਂ ਬੱਚਿਆਂ ਨੂੰ ਖਵਾਉਣ ਲਈ ਬਹੁਤ ਹੈਗੀ ਆ। ਕਦੇ ਸੂਜੀ ਦੇ ਚਿੱਲੇ ਆ ਗਏ ਜਾਂ ਕਿਵੇਂ ਕੋਈ ਹੈ ਨਾ, ਜਾਂ ਮੂੰਗ ਦਾਲ ਦੇ ਹੋ ਗਏ। ਤੇ ਵਿੱਚ ਮੈਂ ਥੋੜ੍ਹਾ ਜਿਹਾ ਪੁਦੀਨਾ ਪਾਇਆ ਸੀਗਾ, ਕਿਉਂਕਿ ਹਰਾ ਧਨੀਆ ਹੁਣ ਹੈ ਨਹੀਂ ਸੀ। ਹੁਣ ਬਾਜ਼ਾਰ 'ਚੋਂ ਤਾਂ ਮਿਲ ਜਾਂਦਾ ਤੇ ਪਿੰਡਾਂ 'ਚ ਨਹੀਂ ਆਉਂਦਾ ਨਾ, ਤੇ ਇੱਥੋਂ ਮਿਲਦਾ ਨਹੀਂ ਹੈਗਾ ਤੇ ਮੋਗੇ ਕੋਈ ਗਿਆ ਨਹੀਂ ਹੈਗਾ ਤੇ ਉਹ ਧਨੀਆ ਖਤਮ ਸੀ। ਮੈਂ ਕਿਹਾ ਚਲੋ ਇਹਦੇ ਲਈ ਪੁਦੀਨਾ ਹੀ ਪਾ ਦਿੰਦੀ ਹਾਂ ਥੋੜ੍ਹਾ ਜਿਹਾ, ਤੇ ਮੈਂ ਇਹਦੇ ਵਿੱਚ ਪੁਦੀਨਾ ਪਾਤਾ ਸੀ। ਤੇ ਆਪਾਂ ਤਵਾ ਗਰਮ ਕਰਕੇ ਨਾ ਉੱਤੇ ਦੇਸੀ ਘਿਓ ਨਾਲ ਚੁੱਪ ਚੋਪੜ ਲਿਆ ਸੀਗਾ ਤਵੇ ਨੂੰ, ਤੇ ਉੱਤੇ ਆਪਾਂ ਚਿੱਲਾ ਬਣਾ ਦਾਂਗੇ। ਲਓ ਜੀ, ਦੇਸੀ ਘਿਓ ਲਾ ਕੇ ਉੱਪਰ ਆਪਾਂ ਚਿੱਲਾ ਪਾ ਦਾਂਗੇ। ਬੈਟਰ ਜਿਹੜਾ ਬਣਾਇਆ ਵਾ ਇਹਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ। ਲਓ ਜੀ, ਆਪਣੇ ਚਿੱਲੇ ਹੋ ਗਏ ਸੀ ਤਿਆਰ ਤੇ ਉਹਦਾ ਟਿਫਨ ਆਪਾਂ ਪੈਕ ਕਰਤਾ ਸੀਗਾ ਤੇ ਉਹਨੂੰ ਮੈਂ ਛੱਡਣ ਜਾਣਾ ਸੀ ਹੁਣ ਤਰ੍ਹਾਂ 'ਚ।
ਇੰਨਾ ਰੌਲਾ ਪਾਇਆ ਹੂੰ ਉਹ ਲੱਕੇ, ਇੰਨਾ ਰੌਲਾ ਪਾਇਆ, ਇਹ ਜਾਂਦੀ ਨਹੀਂ ਅਨਮੋਲ।
ਜਾਂਦੀ ਨਹੀਂ ਮੇਰੇ ਤੋਂ।
ਹਾਂ ਲੱਕੀ ਤੈਨੂੰ ਪੈਂਦਾ ਸੀ? ਹਾਂ
ਰਸ ਕੇ ਗਈ।
ਰੁੱਸ ਗਈ? ਕਿਹਦੇ ਨਾਲ ਰੁੱਸ ਗਈ ਪੁੱਤ ਇਹ?
ਮੇਰੇ ਲਈ ਮੈਂ ਇਹਨੂੰ ਲੈ ਕੇ ਜਾਈ ਨਾ ਮੇਰੇ ਲਈ।
ਤੂੰ ਅਨਮੋਲ ਨੇ ਕੱਲ ਤੇਰੇ ਲਈ ਪੱਠੇ ਲਿਆਂਦੇ ਤੇ ਤੂੰ ਤੂੰ ਅੱਜ ਰੁੱਸ ਗਈ ਇਹਦੇ ਨਾਲ।
ਨਹੀਂ ਬੋਲਣਾ।
ਉਹ ਕਹਿੰਦੀ ਬੋਲਣਾ ਨਹੀਂ। ਲੈ ਸੋਨੀ ਆਰੀ ਟੂ।
ਮੈਂ ਵੀ ਨਹੀਂ ਬੋਲਣਾ। ਆਰੀ ਜੂ।
ਗੋਆ ਵੇਖ ਕਿੱਥੇ ਕੀਤਾ।
ਬਾਰੀ ਨਾਲ ਲਾ ਕੇ ਦਿੰਦੀ ਹੈ ਕਹਿੰਦਾ।
ਓਏ ਲੱਭੀ ਦਾ ਲੱਭੀ ਹੁੰਦਾ।
ਕੱਲ ਦਾ ਕੂੜਾ ਕਿੰਨਾ ਆਇਆ ਪਿਆ, ਹੁਣ ਲਾਉਣੀ ਆ ਝਾੜੂ ਵਿਹੜੇ 'ਚ। ਚਾਹ ਪੀ ਲਓ ਪੁੱਤਰ ਜੀ। ਐਂ ਕਾਹਤੋਂ ਤੁਰਦਾ? ਓਏ ਚਾਹ ਪੀ ਲਓ ਤੇ ਮੈਂ ਕੰਮ ਕਰੀਏ ਆਪਾਂ ਮਾਂ ਪੁੱਤ ਰਲ ਕੇ। ਓਕੇ, ਅੱਜ ਬਹੁਤ ਗੰਦਾ ਹੋਇਆ ਪਿਆ ਪੁੱਤ ਘਰ, ਕੱਲ੍ਹ ਦਾ ਮਿੱਟੀ ਨੇ ਦੇਖ ਲੈ ਕੀ ਹਾਲ ਕੀਤਾ ਵਾ।
ਪਹਿਲਾਂ ਕਹਿੰਦੇ ਸੀ ਮਿੱਟੀ ਆਉਣੀ ਨਹੀਂ।
ਹਾਂ, ਪਹਿਲਾਂ ਕਹਿੰਦੇ ਮਿੱਟੀ ਆਉਣੀ ਨਹੀਂ, ਫਿਰ ਆ ਵੀ ਗਈ।
ਅੱਗੇ ਐਂ ਹੁੰਦਾ ਸੀ ਵੀ ਵਿਹੜਾ ਕੱਚਾ, ਬਾਹਲੀ ਮਿੱਟੀ ਆਊ, ਐਤਕੀ ਐਂ ਸੀ ਵੀ ਹਨੇਰੀਆਂ ਆਉਣਗੀਆਂ, ਮਿੱਟੀ ਘੱਟ ਆਊ, ਪਰ ਓਨੀ ਹੋਈ ਆਈ ਪਈ ਸੀ, ਬਹੁਤ ਮਿੱਟੀ ਸੀ। ਤਾਂਹੀਓ ਅਨਮੋਲ ਕਹਿੰਦਾ ਸੀਗਾ ਵੀ ਮੰਮੀ ਤੁਸੀਂ ਤਾਂ ਕਹਿੰਦੇ ਸੀ ਮਿੱਟੀ ਘੱਟ ਆਊਗੀ, ਵੀ ਐਤਕੀ ਆਉਂਦੀ ਨਹੀਂ ਮਿੱਟੀ, ਫੇਰ ਉਨੀ ਹੋਈ ਪਈ ਆ। ਹਜੇ ਤਾਂ ਮੈਂ ਕੱਲ੍ਹ ਸ਼ਾਮ ਨੂੰ ਆਹ ਬਾਰ-ਬਾਰ ਝਾੜੂ ਲਾਤਾ ਸੀਗਾ, ਕੱਲ੍ਹ ਸ਼ਾਮ ਨੂੰ ਹੀ ਤਕਰੀਬਨ ਹਟੀ ਆ ਹਨੇਰੀ ਜੀ, ਕਾਫੀ ਮਿੱਟੀ ਜਿਹੀ ਉੱਡੀ ਜਾਂਦੀ ਸੀ ਹੈ ਨਾ। ਅਤੇ ਸ਼ਾਮ ਨੂੰ ਇੰਨਾ ਕੁ ਤਾਂ ਸੁੰਬਰਤਾ ਸੀ, ਫੇਰ ਵੀ ਕਾਫੀ ਆਈ ਪਈ ਆ। ਅਤੇ ਲਓ ਜੀ ਆਪਾਂ ਮੈਂ ਕਿਹਾ ਪਹਿਲਾਂ ਵਿਹੜਾ ਸੁੰਬਰਦਾ, ਫਿਰ ਧੁੱਪ ਚੜ੍ਹ ਜਾਂਦੀ ਹੈ, ਧੁੱਪੇ ਮਨ ਨਹੀਂ ਕਰਦਾ। ਐਂ ਸੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਚਲੋ ਹੈ ਨਾ, ਧੁੱਪ ਆਉਣ ਤੋਂ ਪਹਿਲਾਂ ਪਹਿਲਾਂ ਵਿਹੜੇ 'ਚ ਸੁੰਬਰ ਆਵਾਂ। ਚੁੱਲ੍ਹੇ ਬੰਨਿਓ ਕਾਗਜ਼ ਕੂਗਜ਼ ਉੱਡ ਕੇ ਸਾਰੇ ਇੱਕ ਖੂੰਜੇ 'ਚ ਇਕੱਠੇ ਹੋ ਗਏ ਸੀਗੇ। ਫਿਰ ਕੱਲ੍ਹ ਸ਼ਾਮ ਕਰਕੇ ਮੈਂ ਚੱਲ ਸਵੇਰੇ ਹੀ ਸੁੰਬਰੂੰਗੀ, ਸ਼ਾਮ ਨੂੰ ਝਾੜੂ ਨਹੀਂ ਲਾਇਆ, ਇਕੱਲਾ ਮੂਹਰੇ ਮੂਹਰੇ 'ਚ ਲਾਇਆ ਸੀਗਾ ਵੀ ਉੱਥੋਂ ਕੋਈ ਮਿੱਟੀ ਮੁੱਟੀ ਜਿਹੀ ਕੱਢਤੀ ਸੀ। ਐਂ ਹੁੰਦਾ ਨਾ ਵਿਹੜਾ ਸੁੰਬਰਿਆ ਜਾਵੇ, ਚੱਲ ਅੰਦਰ ਤਾਂ ਕੰਮ ਕਰੀ ਜਾਂਦਾ ਹੈ ਨਾ, ਹੋ ਜਾਂਦਾ ਵਾ ਕੰਮ ਆਪਣਾ ਛਾਵੇਂ। ਅਤੇ ਮੈਨੂੰ ਐਂ ਹੁੰਦਾ ਵਾ ਮੈਂ ਧੁੱਪ ਤੋਂ ਪਹਿਲਾਂ ਪਹਿਲਾਂ ਬਸ ਬਾਹਰਲਾ ਕੰਮ ਨਿਬੇੜਦਾ। ਅੱਗੇ ਤਾਂ ਕਈ ਵਾਰ ਤਾਂ ਸਾਜਰੇ ਹੀ ਸੁੰਬਰ ਲਈਦਾ ਬੱਚਿਆਂ ਦੇ ਸਕੂਲ ਜਾਣ ਤੋਂ ਪਹਿਲਾਂ ਹੀ, ਅਤੇ ਕਿਸੇ ਦਿਨ ਹੋ ਜਾਂਦਾ ਵੱਡਾ ਦਿਨ ਵੀ ਹੋ ਜਾਂਦਾ। ਚਲੋ ਉੱਠੀ ਤਾਂ ਮੈਂ ਕਾਫੀ ਦੇਰ ਦੀ ਅੰਦਰੋਂ ਸਫਾਈ ਸਫੂਈ ਕੀਤੀ, ਰੂਮਾਂ ਦੀ ਤਾਂ ਮੈਂ ਕਰ ਲਈ ਸੀ, ਬਾਹਰ ਡਾਈਨਿੰਗ ਟੇਬਲ ਰਹਿ ਗਿਆ ਸੀਗਾ, ਡਾਈਨਿੰਗ ਟੇਬਲ ਅਤੇ ਟੇਬਲ ਜਿਹੜਾ ਸੋਫੇ ਵਾਲਾ ਉਹ ਰਹਿੰਦਾ, ਉਹਨਾਂ 'ਤੇ ਮਿੱਟੀ ਪੁੱਟੀ ਆ, ਉਹ ਸਾਫ਼ ਕਰਨ ਵਾਲਾ ਰਹਿ ਗਿਆ ਸੀ, ਬਾਕੀ ਸਫਾਈ ਹੋਈ ਸੀ। ਅਤੇ ਮੈਂ ਕਿਹਾ ਪਹਿਲਾਂ ਮੈਂ ਵਿਹੜਾ ਸਾਫ਼ ਕਰਦਾ, ਫਿਰ ਅੰਦਰ ਜਾ ਕੇ ਕਰਦੇ ਹਾਂ। ਪਰ ਮੈਨੂੰ ਵਿਹੜਾ ਸੁੰਬਰਦੇ ਨੂੰ ਭੁੱਖ ਲੱਗੀ, ਫਿਰ ਕੁਛ ਹੈ ਨਹੀਂ ਸੀ, ਚਾਹ ਖਤਮ ਹੋਈ ਹੋਈ ਸੀ, ਨਹੀਂ ਚਾਹ ਪੀ ਲੈਂਦੀ। ਫਿਰ ਮੈਂ ਲਿਆ ਇੱਕ ਖੀਰਾ, ਖੀਰੇ ਦੇ ਵਿੱਚ ਮੈਂ ਪਾ ਲਏ ਸੀ ਦੋ ਚਮਚੇ ਮਤਲਬ ਦਹੀਂ ਦੇ ਅਤੇ ਪੁਦੀਨਾ ਪਾ ਲਿਆ ਸੀਗਾ।
ਅਨਮੋਲ ਨੂੰ ਪੁੱਛਿਆ ਵੀ ਤੂੰ ਵੀ ਖਾਏਂਗਾ? ਉਹ ਕਹਿੰਦਾ ਮੰਮੀ ਮੈਂ ਟੇਸਟ ਕਰੂੰਗਾ, ਚੰਗਾ ਲੱਗਿਆ ਤਾਂ ਖਾਊਂਗਾ, ਨਹੀਂ ਨਹੀਂ। ਤੇ ਮੈਂ ਥੋੜ੍ਹਾ ਜਿਹਾ ਦਹੀਂ ਪਾ ਕੇ ਵਿੱਚ ਇਹਦੇ ਬਸ ਕਾਲੀ ਨੂਣ ਮਿਰਚ ਤੇ ਭੁੰਨਿਆ ਹੋਇਆ ਜੀਰਾ ਪਾਊਡਰ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੇਰਾ ਤਾਂ ਮਿਕਸ ਹੋਇਆ ਹੋਇਆ ਵਾ, ਤੇ ਉਹ ਪਾ ਲਿਆ ਸੀਗਾ ਤੇ ਨਮਕ ਪਾ ਲਿਆ ਸੀਗਾ, ਕਾਲਾ ਨਮਕ ਪਾਇਆ ਸੀ ਮੈਂ, ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਕੇ ਇਹਨੂੰ ਮਿਕਸ ਕਰਕੇ ਖਾਧਾ ਸਲਾਦ। ਮੈਂ ਕਿਹਾ ਚਲੋ ਖਾ ਲੈਂਦੀ ਹਾਂ ਨਾ, ਚਾਹ ਕਿੱਥੇ ਬਣਾਉਂਗੀ। ਇੱਕ ਐਂ ਹੁੰਦਾ ਵਾ, ਅਨਮੋਲ ਕਹਿੰਦਾ ਮੈਂ ਪੀਣੀ ਨਹੀਂ, ਨਹੀਂ ਤਾਂ ਥੋੜ੍ਹੀ ਜਿਹੀ ਬਣਾ ਲੈਂਦੀ ਹੈ ਨਾ। ਤੇ ਫਿਰ ਇਕੱਲਾ ਘੋਲ ਕਰ ਲਿਆ ਵੀ ਇਕੱਲੀ ਕਿੱਥੇ ਬਣਾਉਂਗੀ ਹੈ ਨਾ, ਚੱਲ ਮੈਂ ਸੈਲਡ ਹੀ ਖਾ ਲੈਂਦੀ ਹਾਂ। ਲਓ ਜੀ, ਆਪਾਂ ਉਹ ਤੋਂ ਬਾਅਦ ਖਾ ਕੇ ਅਨਮੋਲ ਨੂੰ ਟੇਸਟ ਕਰਾਇਆ, ਉਹਨੂੰ ਚੰਗਾ ਨਹੀਂ ਲੱਗਿਆ ਹੈਗਾ ਤੇ ਕਹਿੰਦਾ ਮੈਂ ਨਹੀਂ ਖਾਣਾ, ਤੁਸੀਂ ਖਾ ਲਓ। ਮੈਨੂੰ ਤਾਂ ਕਹਿੰਦਾ ਠਹਿਰ ਕੇ ਚਾਹ ਬਣਾ ਦਿਓ, ਚਾਹ ਨਾਲ ਬਿਸਕੁਟ ਖਾਊਂਗੀ। ਮੈਨੂੰ ਐਂ ਸੀ ਅੱਜ ਮੈਨੂੰ ਰੋਟੀ ਨੂੰ ਬਹੁਤ ਵੱਡਾ ਦਿਨ ਆ ਜਾਣਾ ਵਾ, ਕਿਉਂਕਿ ਸਫਾਈ ਮਿੱਟੀ ਕਾਫੀ ਆਈ ਪਈ ਸੀ। ਥੋੜ੍ਹੀ ਜਿਹੀ ਤਾਂ ਸਫਾਈ ਮੈਂ ਸੁਬਾਹ ਸੁਬਾਹ ਕਰ ਲਈ ਸੀ ਅੰਦਰੋਂ, ਤੇ ਉਹਦੀ ਵੀਡੀਓ ਮੈਂ ਨਹੀਂ ਬਣਾਈ। ਤੇ ਐਂ ਨਾ ਜਿੱਦਣ ਜ਼ਿਆਦਾ ਗਾਹ ਪਿਆ ਹੋਵੇ ਫਿਰ ਟਾਈਮ ਵੀ ਬਹੁਤ ਲੱਗਦਾ। ਫਿਰ ਮੈਨੂੰ ਐਂ ਸੀ ਮੈਂ ਥੋੜ੍ਹੀ ਜਿਹੀ ਬਣਾ ਲਾਂ, ਤੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਸੀਗੀ, ਬਾਹਲੀ ਨਹੀਂ ਕੀਤੀ ਹੈਗੀ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਬਣਾ ਲਾਂ, ਤੇ ਜੇ ਜ਼ਿਆਦਾ ਬਣਨ ਲੱਗ ਜੇ ਤਾਂ ਫਿਰ ਟਾਈਮ ਲੱਗ ਜਾਂਦਾ ਨਾ, ਫਿਰ ਉਹੀ ਬਾਰਾਂ ਇੱਕ ਵੱਜ ਜਾਊਗਾ ਕੰਮ ਨੂੰ। ਤੇ ਮੈਂ ਬਸ ਆਹ ਸਫਾਈ ਦੀ ਵੀ ਬਣਾਈ ਸੀ ਜਾਂ ਥੋੜ੍ਹਾ ਜਿਹਾ ਝਾੜੂ ਦੀ ਉਹ ਵੀਡੀਓ ਬਣਾਈ ਸੀਗੀ। ਤੇ ਮਿੱਟੀ ਦੇਖੋ ਕਿੰਨੀ ਆਈ ਇੱਥੇ, ਬਹੁਤ ਜ਼ਿਆਦਾ ਮਿੱਟੀ ਸੀਗੀ, ਕਿਉਂ ਇਹ ਦਰਵਾਜ਼ੇ ਦੇ ਸਾਹਮਣੇ ਪਿਆ ਵਾ, ਸਿੱਧੀ ਆਉਂਦੀ ਆ, ਪਰ ਬਥੇਰਾ ਬਾਰ ਵੀ ਲਾ ਕੇ ਰੱਖੀ ਤਾਂ ਪੱਸੀ ਜਿਹੀ ਬਹੁਤ ਆ ਜਾਂਦੀ ਆ, ਹੈ ਨਾ। ਤੇ ਲਓ ਜੀ, ਮੇਰਾ ਪਲਾਂਟ ਜਿਹੜਾ ਸਨੇਕ ਪਲਾਂਟ ਇੱਥੇ ਸੀ, ਇਹਨੂੰ ਪਾਣੀ ਪਾਉਣ ਵਾਲਾ ਸੀ, ਕਿੰਨੇ ਦਿਨ ਹੋ ਗਏ ਪਾਇਆ ਹੀ ਨਹੀਂ। ਇਹਨੂੰ ਵੈਸੇ ਪਾਣੀ ਦੀ ਘੱਟ ਹੀ ਲੋੜ ਪੈਂਦੀ ਆ, ਪਰ ਹੁਣ ਤਾਂ ਮੈਨੂੰ ਲੱਗਦਾ ਕਾਫੀ ਦਿਨਾਂ ਬਾਅਦ ਮੈਂ ਇੱਥੇ ਬਹੁਤ ਸੁੱਕਿਆ ਪਿਆ ਸੀ ਤੇ ਕਾਫੀ ਦਿਨਾਂ ਬਾਅਦ ਪਾਉਣਾ ਸੀ। ਲਓ ਜੀ, ਆਪਾਂ ਡਾਈਨਿੰਗ ਟੇਬਲ ਦੀ ਸਾਰੀ ਸਫਾਈ ਕਰਤੀ ਸੀ ਤੇ ਫਲਾਵਰ ਵਗੈਰਾ ਉਹ ਵੀ ਧੋ ਧੋ ਕੇ ਰੱਖਿਆ, ਕਿਉਂਕਿ ਮਿੱਟੀ ਹਰੇਕ ਚੀਜ਼ 'ਤੇ ਚੜ੍ਹੀ ਹੋਈ ਸੀਗੀ। ਇੰਨੀ ਸਫਾਈ ਤਾਂ ਫਿਰ ਵੀ ਡੂੰਘੀ ਤਾਂ ਨਹੀਂ ਹੋਈ ਹੈ, ਮਤਲਬ ਵੀ ਜਿਹੜੀ ਆਪਣੀ ਸਫਾਈ ਆ ਉਹ ਕੀਤੀ ਹੈ। ਜਿਵੇਂ ਹੁਣ ਬਾਰ ਬੂਰ ਸਾਫ਼ ਕਰਨ ਵਾਲੇ, ਉਹ ਮੈਂ ਸ਼ਾਮ ਨੂੰ ਦੇਖੂੰਗੀ ਜੇ ਸ਼ਾਮ ਨੂੰ ਟਾਈਮ ਲੱਗਿਆ, ਤੇ ਬਾਕੀ ਆਪਣੀ ਜਿਹੜੀ ਸਾਰੀ ਸਫਾਈ ਆ ਉਹ ਕਰ ਦੇਣੀ। ਮਿੱਟੀ ਹਰੇਕ ਚੀਜ਼ 'ਤੇ ਚੜ੍ਹੀ ਹੋਈ ਹੈ, ਕਮਰਿਆਂ ਦੇ ਦਰਵਾਜ਼ੇ ਵੀ ਲਾਏ ਹੁੰਦੇ ਆ ਨਾ, ਪਰ ਫਿਰ ਵੀ ਅੰਦਰ ਪਤਾ ਨਹੀਂ ਕਿੱਥੋਂ ਦੀ ਵੜ ਜਾਂਦੀ ਹੈ, ਸਮਝ ਨਹੀਂ ਆਉਂਦੀ ਹੈ ਨਾ। ਪੱਸੀ ਜਿਹੀ ਹਰੇਕ ਚੀਜ਼ 'ਤੇ ਪਈ ਆ। ਤੇ ਚਲੋ ਜੀ, ਜਿੱਦਾਂ ਹੁੰਦਾ ਨਾ ਪੋਚਾ ਵੀ ਜ਼ਰੂਰੀ ਲਾਉਣਾ, ਕਿਉਂਕਿ ਜਦੋਂ ਨੀਚੇ ਮਿੱਟੀ ਹੁੰਦੀ ਆ ਨਾ, ਉਹ ਚਿੱਟਾ ਚਿੱਟਾ ਜਿਹਾ ਫਰਸ਼ ਹੋ ਜਾਂਦਾ ਵਾ। ਤੇ ਆਪਾਂ ਫਲਾਵਰ ਵੀ ਨਾਲ ਧੋ ਧੋ ਕੇ ਰੱਖੀ ਜਾਣੇ ਆ ਤੇ ਨਾਲ ਦੀ ਨਾਲ ਆਪਾਂ ਸਫਾਈ ਦਾ ਕੰਮ ਕਰੀ ਜਾਣਾ। ਰੋਟੀ ਮੈਂ ਲੇਟ ਹੀ ਬਣਾਉਂਗੀ ਅੱਜ। ਅਨਮੋਲ ਨੇ ਵੀ ਹੁਣ ਕਹਿੰਦਾ ਸੀ ਮੰਮਾ ਚਾਹ ਨਾਲ ਬਿਸਕੁਟ ਦੇ ਦਿਓ, ਉਹਨੇ ਬਿਸਕੁਟ ਖਾ ਲੈਣੇ ਤੇ ਨਾਲ ਜੇ ਬਣਾਈ ਹੋਰ ਅੱਧੇ ਘੰਟੇ ਘੰਟੇ ਤੱਕ ਚਾਹ, ਤੇ ਫਿਰ ਨਾਲ ਹੀ ਮੈਂ ਚਾਹ ਪੀ ਲੂੰਗੀ। ਲਓ ਜੀ, ਆਪਾਂ ਸਾਰਿਆਂ ਤੇ ਚੀਜ਼ਾਂ ਤੇ ਕੱਪੜਾ ਇੱਕ ਵਾਰੀ ਤਾਂ ਮਾਰਤਾ ਸੀ, ਕਿਉਂਕਿ ਹੁਣ ਹਨੇਰੀਆਂ ਦਾ ਸੀਜ਼ਨ ਆ ਹਨਾ, ਹੁਣ ਤਾਂ ਸਵੇਰੇ ਸਫਾਈ ਕਰਿਆ ਕਰਨੀ ਹੈ, ਸ਼ਾਮ ਨੂੰ ਫੇਰ ਆ ਜਾਇਆ ਕਰਨੀ। ਆਹ ਦੇਖੋ ਟੇਬਲ ਤੋਂ ਕਿੰਨੀ ਮਿੱਟੀ ਹੈ, ਨਾਲੇ ਇਹ ਟੇਬਲ ਕੱਲ੍ਹ ਸਾਫ਼ ਕੀਤਾ ਸੀਗਾ, ਦੇਖ ਲਓ।
ਕਾਫੀ ਮਿੱਟੀ ਸੀਗੀ। ਤੇ ਹੁਣ ਹਨੇਰੀਆਂ ਤਾਂ ਇਹੀ ਆ, ਸਵੇਰੇ ਸਫਾਈ ਕਰਿਆ ਕਰਨੀ, ਸ਼ਾਮ ਨੂੰ ਹਨੇਰੀ ਹੈਗਾ, ਦੋ ਮਹੀਨੇ ਤਾਂ ਹੀ ਲੰਘਣੇ ਆ, ਹਨਾ। ਤੇ ਮੈਂ ਪਰਦੇ ਧੋਣੇ ਸੀ, ਫਿਰ ਮੈਂ ਕਿਹਾ ਚਲੋ ਹੁਣ ਹਨੇਰੀਆਂ ਲੰਘ ਜਾਣ ਤੋਂ ਬਾਅਦ ਵਿੱਚ ਹੀ ਧੋਊਂਗੀ, ਨਹੀਂ ਉਹੀ ਹਾਲ ਫੇਰ ਹੋ ਜਾਣਾ ਵਾ। ਅੱਗੇ ਸੋਚਣਾ ਵੀ ਵਿਹੜਾ ਕੱਚਾ ਕਰਕੇ ਤਾਂ ਇੰਨੀ ਮਿੱਟੀ ਹੁੰਦੀ ਹੈ, ਹਨਾ, ਤੇ ਐਤਕੀ ਤਾਂ ਹਜੇ ਵਿਹੜਾ ਵੀ ਪੱਕਾ ਵਾ ਤਾਂ ਵੀ ਇੰਨੀ ਆ ਗਈ। ਐ ਨਾ ਜਿਹੜੀ ਹਨੇਰੀ ਦੀ ਮਿੱਟੀ ਆ ਉਹ ਤਾਂ ਫਿਰ ਸਾਰੇ ਹੀ ਆਉਂਦੀ ਆ ਨਾ, ਜਿਹੜੀ ਵਿਹੜੇ 'ਚ ਉੱਡ ਕੇ ਆਉਂਦੀ ਸੀ ਉਹ ਅਲੱਗ ਹੁੰਦੀ ਸੀਗੀ। ਲਓ ਜੀ, ਆਪਾਂ ਡਰੈਸਿੰਗ ਡਾਈਨਿੰਗ ਟੇਬਲ ਦੀ ਵੀ ਸਫਾਈ ਟੇਬਲ ਦੀ ਕਰਤੀ ਸੀ, ਇਹ ਟੇਬਲ ਦੀ ਵੀ ਕਰਤੀ ਸੀਗੀ। ਤੇ ਤੋਂ ਬਾਅਦ ਆਪਾਂ ਚੱਲਦੇ ਹਾਂ ਝਾੜੂ ਬੰਨੀ ਤੇ ਬੈੱਡ ਬੁੱਡ ਸਾਰੇ ਅੰਦਰਲੇ ਕਰਤੇ ਸੀ। ਇੱਥੇ ਅਨਮੋਲ ਉਦੋਂ ਸੁੱਤਾ ਪਿਆ ਸੀਗਾ, ਇਹ ਰਹਿ ਗਿਆ ਸੀਗਾ। ਤੇ ਇੱਕ ਵਾਰੀ ਇੱਧਰ ਸਾਰੇ ਕਰਕੇ ਚਲੋ ਸਫਾਈ ਹੋ ਚੁੱਕੀ ਹੈ ਨਾ। ਇਹ ਮੈਂ ਚਾਦਰ ਨਵੀਂ ਵਿਛਾਈ ਆ, ਕੱਲ੍ਹ ਕੱਲ੍ਹ ਵਿਛਾਈ ਸੀ, ਹਾਂਜੀ ਕੱਲ੍ਹ ਹੀ ਵਿਛਾਈ ਸੀਗੀ, ਨਵੀਂ ਲਿਆਂਦੀ ਸੀ, ਹੋ ਗਿਆ ਮੈਨੂੰ ਲੱਗਦਾ ਪੰਜ ਛੇ ਮਹੀਨੇ ਲਿਆਂਦੀ ਨੂੰ। ਮੈਂ ਚੱਲ ਇਹਨੂੰ ਨਾਲ ਧੋ ਕੇ ਰੱਖਿਆ ਜਾਊ ਇੱਕ ਵਾਰੀ, ਹੈ ਨਾ, ਤੇ ਵਿਛਾ ਦਿੰਦੀ ਹਾਂ ਦੋ ਚਾਰ ਕੁ ਦਿਨ, ਤੇ ਫਿਰ ਇਹਨੂੰ ਧੋ ਕੇ ਰੱਖ ਦੂੰਗੀ, ਫਿਰ ਹੋ ਜਾਂਦੀ ਆ। ਮੇਰੀਆਂ ਇੱਕ ਦੋ ਚਾਦਰਾਂ ਪਾਟ ਗਈਆਂ, ਹੋਰ ਲਿਆਉਣ ਦਾ ਇਰਾਦਾ ਵਾ, ਘਸ ਜਾਂਦੀਆਂ ਨਾ, ਵਿੱਚੋਂ ਨਿਕਲ ਗਏ ਥੋੜ੍ਹੇ ਥੋੜ੍ਹੇ ਧਾਗੇ ਜਿਹੇ, ਤੇ ਮੈਂ ਕਿਹਾ ਸੀ ਹੁਣ ਹੋਰ ਲੈ ਕੇ ਆਉਂਗੀ ਵੀ। ਜਿਹੜੀਆਂ ਸਰਦੀਆਂ ਵਾਲੀਆਂ ਚਾਦਰਾਂ ਉਹ ਤਾਂ ਚਲੋ ਇੰਨੀਆਂ ਨਹੀਂ ਘਸਦੀ, ਜਿਹੜੀਆਂ ਗਰਮੀਆਂ ਵਾਲੀਆਂ ਇਹ ਜ਼ਿਆਦਾ ਘਸ ਜਾਂਦੀਆਂ ਵਾ, ਹੈ ਨਾ। ਲਓ ਜੀ, ਆਪਾਂ ਝਾੜੂ ਪੋਚਾ ਕਰ ਲਿਆ, ਸਾਰਾ ਕੰਮ ਕਰ ਲਿਆ ਸੀ ਤੇ ਰੈਸਟ ਵੀ ਕਰ ਲਈ ਸੀ, ਸਵੇਰ ਦੀ ਰੋਟੀ ਵੀ ਬਣਾ ਕੇ ਖਾ ਲਈ, ਸਾਰਾ ਕੰਮ ਕਰ ਲਿਆ। ਸ਼ਾਮ ਦੀ ਵੀਡੀਓ ਇੱਥੇ ਇੱਥੇ ਮੈਂ ਸ਼ਾਮ ਦੀ ਤਿਆਰੀ ਕਰ ਰਹੀ ਹਾਂ ਤੜਕਾ ਲਾਉਣ ਦੀ। ਸਭ ਦਾਲ ਬਣਾਈ ਸੀ, ਹਾਰੇ 'ਚ ਧਰੀ ਸੀਗੀ ਮੈਂ ਮੂੰਗੀ ਦੀ ਦਾਲ ਕੱਲੀ, ਤੇ ਉਹਦੇ ਲਈ ਤੜਕਾ ਲਾਉਣਾ ਸੀਗਾ। ਤੇਲ ਆਪਾਂ ਗਰਮ ਧਰ ਲਿਆ ਸੀ, ਵਿੱਚ ਪਾਤਾ ਜੀਰਾ ਤੇ ਪਿਆਜ਼ ਪਿਊਜ਼ ਚੀਰੇ ਪਏ ਸੀਗੇ, ਇਹ ਮੈਂ ਬਾਹਰ ਬੈਠ ਕੇ ਚੀਰ ਲਿਆਈ ਸੀਗੀ। ਮੈਂ ਦੁਪਹਿਰੇ ਜੇ ਭਿਉਂ ਕੇ ਰੱਖਤੀ ਸੀਗੀ ਦਾਲ, ਤੇ ਮੈਂ ਕਿਹਾ ਚਲੋ ਸ਼ਾਮ ਨੂੰ ਫਿਰ ਹਾਰੇ 'ਚ ਧਰ ਦੂੰਗੀ, ਫਿਰ ਮੈਂ ਬਾਹਰ ਹੀ ਧਰੀ ਸੀਗੀ। ਤੇ ਵਧੀਆ ਚੁੱਲ੍ਹੇ 'ਤੇ ਬਹੁਤ ਸਵਾਦ ਟੇਸਟੀ ਬਣ ਜਾਂਦੀ ਹੈ ਨਾ। ਊਂ ਤਾਂ ਮੈਂ ਕੁੱਕਰ ਵਰਤਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਕੁੱਕਰ ਦੋ ਸਾਲ ਹੋ ਗਏ ਬਿਲਕੁਲ ਹੀ ਛੱਡਤਾ, ਵਰਤਦੀ ਨਹੀਂ। ਕਦੇ ਕਦੇ ਆਲੂ ਜ਼ਰੂਰ ਉਬਾਲ ਲੈਂਦੀ ਹਾਂ, ਹੋਰ ਕੁਛ ਨਹੀਂ। ਆਲੂ ਵੀ ਹੁਣ ਜ਼ਿਆਦਾਤਰ ਮੈਂ ਬਾਹਰ ਚੁੱਲ੍ਹੇ 'ਤੇ ਹੀ ਉਬਾਲਦੀ ਹੁੰਦੀ ਹਾਂ, ਉੱਥੇ ਧਰੇ ਆਉਂਦੀ ਹਾਂ, ਚਲੋ ਇੱਕ ਝੋਕੇ ਨਾਲ ਹੀ ਬਣ ਜਾਂਦੇ ਆ ਨਾ। ਤੇ ਲਓ ਜੀ, ਆਪਣਾ ਰਿੱਝੀ ਜਾਂਦਾ ਸੀਗਾ ਤੜਕਾ ਤੇ ਪਿਆਜ਼, ਤੇ ਇਹਦੇ ਵਿੱਚ ਹਰੀ ਮਿਰਚ ਤੇ ਟਮਾਟਰ ਨੂੰ ਤਾਂ ਬਾਅਦ ਵਿੱਚ ਪਾਉਣਾ ਸੀਗਾ। ਤੇ ਹੁਣ ਮੈਂ ਨਾਲ ਹੀ ਦੁੱਧ ਧਰ ਦੂੰਗੀ, ਨਾਲ ਦੁੱਧ ਨੂੰ ਉਬਾਲਾ ਆ ਜਾਊਗਾ ਤੇ ਨਾਲ ਹੀ ਤੜਕਾ ਲਾਤਾ। ਆਟਾ ਪਿਆ ਸੀ, ਆਟਾ ਮੈਂ ਦੁਪਹਿਰੇ ਰੋਟੀ ਬਣਾਈ ਸੀਗੀ ਤੇ ਆਟਾ ਪਿਆ ਸੀਗਾ, ਮੈਂ ਦੁਪਹਿਰੇ ਗੁੰਨਿਆ ਸੀ।